ਮਤੀ ਪੱਚੀ ਦਾ ਇਕੱਤੀ। ਇੱਥੇ ਕੀ ਹੈ? ਭੇਡਾਂ ਅਤੇ ਬੱਕਰੀਆਂ। ਹਾਲੇਲੂਇਆ। ਆਪਾਂ ਦੇਖਣਾ ਆਪਾਂ ਇਹਨਾਂ ਚੋਂ ਕਿਹਦੇ 'ਚ ਗਿਣੇ ਜਾਂਦੇ ਹਾਂ। ਹਾਲੇਲੂਇਆ। ਕੀ ਲਿਖਿਆ? ਕਹਿੰਦਾ ਜਦ ਮਨੁੱਖ ਦਾ ਪੁੱਤਰ ਆਪਣੇ ਤੇਜ ਨਾਲ ਸਾਰੇ ਦੂਤਾਂ ਸਣੇ ਆਵੇਗਾ, ਤਦ ਉਹ ਆਪਣੇ ਤੇਜ ਦੇ ਸਿੰਘਾਸਨ ਉੱਤੇ ਬੈਠੇਗਾ। ਹਾਲੇਲੂਇਆ। ਕੀ ਲਿਖਿਆ ਵਾ? ਤਾਂ ਜਦ ਮਨੁੱਖ ਦਾ ਪੁੱਤਰ ਆਪਣੇ ਸਾਰੇ ਤੇਜ ਨਾਲ ਆਪਣੇ ਤੇਜ ਨਾਲ ਸਾਰੇ ਦੂਤਾਂ ਸਣੇ ਆਵੇਗਾ, ਤਦ ਉਹ ਆਪਣੇ ਤੇਜ ਦੇ ਸਿੰਘਾਸਨ ਉੱਤੇ ਬੈਠੇਗਾ। ਹਾਲੇਲੂਇਆ। ਕੌਣ ਆਊਗਾ? ਪ੍ਰਭੂ ਯੀਸ਼ੂ ਜੀ। ਹਾਲੇਲੂਇਆ। ਕਿੱਥੇ ਬੈਠੂਗਾ? ਸਿੰਘਾਸਨ ਦੇ ਉੱਤੇ। ਕਹਿੰਦਾ ਅਤੇ ਸਭ ਕੌਮਾਂ ਉਹਦੇ ਅੱਗੇ ਇਕੱਠੀਆਂ ਕੀਤੀਆਂ ਜਾਣਗੀਆਂ, ਅਤੇ ਜਿਸ ਤਰ੍ਹਾਂ ਇਆਲੀ ਭੇਡਾਂ ਨੂੰ ਬੱਕਰੀਆਂ ਵਿੱਚੋਂ ਵੱਖਰੀਆਂ ਕਰਦਾ ਹੈ, ਉਸੇ ਤਰ੍ਹਾਂ ਉਹਨਾਂ ਨੂੰ ਇੱਕ ਦੂਏ ਤੋਂ ਵੱਖਰਾ ਕਰੇਗਾ। ਹਾਲੇਲੂਇਆ, ਹਾਲੇਲੂਇਆ। ਕਿਵੇਂ ਕਰੂਗਾ? ਜਿਵੇਂ ਇਆਲੀ ਆਪਦੀਆਂ ਭੇਡਾਂ ਨੂੰ ਇੱਕ ਪਾਸੇ ਕਰਦਾ, ਬੱਕਰੀਆਂ ਨੂੰ ਇੱਕ ਪਾਸੇ ਕਰਦਾ। ਹਾਲੇਲੂਇਆ। ਭੇਡ ਕੀ ਹੁੰਦੀ ਹੈ? ਭੇਡ ਆਪਦੇ ਇਆਲੀ ਦੇ ਮਗਰ ਮਗਰ ਲੱਗੀ ਜਾਂਦੀ ਹੈ, ਤੇ ਬੱਕਰੀਆਂ ਹੀ ਕਰਦੀਆਂ ਕੀ ਕਰਦੀਆਂ? ਉਹ ਉੱਧਰ ਵੜ ਗਈਆਂ, ਉੱਧਰ ਵੜ ਗਈਆਂ, ਉੱਥੇ ਮੂੰਹ ਮਾਰ ਲਿਆ। ਹਾਲੇਲੂਇਆ। ਆਪਾਂ ਪ੍ਰਭੂ ਦੀਆਂ ਕੀ ਹੈ? ਆਪਾਂ ਭੇਡਾਂ ਮੈਂ ਆਪਾਂ ਬੱਕਰੀਆਂ ਨਹੀਂ ਬਣਨਾਗਾ। ਹਾਲੇਲੂਇਆ, ਹਾਲੇਲੂਇਆ। ਭੇਡਾਂ ਵਾਂਗੂ ਭੇਡਾਂ ਇੱਕ ਲਾਈਨ ਦੇ ਵਿੱਚ ਜਾਂਦੀਆਂ, ਉਹ ਇੱਧਰ ਉੱਧਰ ਜਮਾਂ ਹੀ ਨਹੀਂ ਝਾਕਦੀਆਂ ਗੀਆਂ। ਹਾਲੇਲੂਇਆ। ਆਪਾਂ ਕੀ ਕਰਦੇ ਹਾਂ? ਇੱਥੋਂ ਨਹੀਂ ਬਰਕਤ ਮਿਲੀ, ਹੋਰ ਥਾਂ ਉੱਠ ਕੇ, ਹੋਰ ਥਾਂ ਨਹੀਂ ਮਿਲੀ, ਹੋਰ ਉੱਠ ਕੇ। ਜਿੰਨੇ ਮਰਜ਼ੀ ਪਾਸਟਰ ਬਦਲੋ, ਜੇ ਬਰਕਤ ਮਿਲਣੀ ਤਾਂ ਇੱਕ ਕੋਲੋਂ ਹੀ ਮਿਲ ਜਾਣੀ ਹੈ। ਹਾਲੇਲੂਇਆ। ਤੇ ਜੇ ਆਪਣੇ 'ਚ ਹੀ ਕੋਈ ਕਮੀ ਹੈ, ਫਿਰ ਜਿੰਨੇ ਮਰਜ਼ੀ ਪਾਸਟਰ ਬਦਲੋ, ਜਿੰਨੀਆਂ ਮਰਜ਼ੀ ਚਰਚਾਂ ਬਦਲੋ, ਫਿਰ ਆਪਣਾ ਕੋਈ ਕੰਮ ਉੱਥੇ ਨਹੀਂ ਹੋਣਾਗਾ। ਹਾਲੇਲੂਇਆ। ਆਪਾਂ ਆਪਦੇ ਤੇ ਕੰਟਰੋਲ ਕਰਨਾ ਕਰਨਾ ਉੱਥੇ ਵੀ ਪ੍ਰਭੂ ਯੀਸ਼ੂ ਨੇ ਕਰਨਾ, ਇੱਥੇ ਵੀ ਉਹਨੇ ਹੀ ਕਰਨਾ ਵਾ। ਹਾਲੇਲੂਇਆ। ਜਦੋਂ ਆਪਾਂ ਇੱਕ ਚਰਚ ਛੱਡ ਕੇ ਦੂਜੇ 'ਚ ਜਾਂਦੇ, ਉਦੋਂ ਫਿਰ ਉੱਥੇ ਹੀ ਪ੍ਰਭੂ ਕਹਿੰਦਾ ਹੋਊਗਾ, ਤੂੰ ਉਹ ਚਰਚ ਕਿਉਂ ਛੱਡੀ? ਉੱਥੇ ਵੀ ਮੈਂ ਹੀ ਕੰਮ ਕਰਨਾ, ਪਾਸਟਰਾਂ ਨੇ ਥੋੜ੍ਹੀ ਕਰਨਾ ਵਾ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਆਪਾਂ ਕੀ ਬਣਨਾ? ਪ੍ਰਭੂ ਯੀਸ਼ੂ ਦੀਆਂ ਭੇਡਾਂ ਬਣਨਾ, ਬੱਕਰੀਆਂ ਨਹੀਂ ਬਣਨਾ ਗਾ। ਹਾਲੇਲੂਇਆ। ਕਹਿੰਦਾ ਅਤੇ ਉਹ ਭੇਡਾਂ ਨੂੰ ਆਪਣੇ ਸੱਜੇ ਪਾਸੇ ਅਤੇ ਬੱਕਰੀਆਂ ਨੂੰ ਖੱਬੇ ਪਾਸੇ ਖੜਿਆ ਕਰੇਗਾ। ਹਾਲੇਲੂਇਆ। ਭੇਡਾਂ ਨੂੰ ਕਿੱਥੇ ਕਰੂਗਾ ਉਹ? ਸੱਜੇ ਪਾਸੇ, ਤੇ ਬੱਕਰੀਆਂ ਨੂੰ ਖੱਬੇ ਪਾਸੇ। ਹਾਲੇਲੂਇਆ। ਜਿਹੜੀਆਂ ਚਰਚਾਂ 'ਚ ਧੱਕੇ ਮਾਰਦੇ ਆ, ਉਹ ਐਂ ਬੋਲਦੇ, ਉਹ ਹਜੇ ਬੱਕਰੀਆਂ ਹੀ ਲੱਗਦੀਆਂ ਮੈਨੂੰ ਤਾਂ। ਹਾਲੇਲੂਇਆ। ਕੁਛ ਲੱਗਦੀਆਂ ਨਹੀਂ, ਉਹ ਯਿਸੂ ਦੀਆਂ ਭੇਡਾਂ ਹੋਣਗੀਆਂ। ਭੇਡਾਂ ਸ਼ਾਂਤ ਸੁਭਾਅ ਦੀਆਂ ਹੁੰਦੀਆਂ। ਹਾਲੇਲੂਇਆ। ਪਰ ਜਿਹੜੀਆਂ ਆਪਾਂ ਹੁਣ ਰਾਤ ਨੂੰ ਜਾਂਦੇ, ਉੱਥੇ ਕਿੰਨੇ ਇੱਕ ਦਿਨ ਧੱਕੇ ਮਾਰਦੇ ਆ, ਕਾਹਲਾਪਣ ਕਰਦੇ ਛੇਤੀ। ਉੱਥੇ ਪਤਾ ਹੀ ਹੈ ਵੀ ਸਭ ਨੂੰ ਭੋਜਨ ਵੀ ਸਭ ਨੂੰ ਮਿਲ ਜਾਣਾ ਵੈ, ਅਤੇ ਉੱਥੇ ਲੇ ਹੈਂਡ ਵੀ ਸਭ ਦੀ ਹੁੰਦੀ, ਉਹੀ ਲਾਈਨ 'ਚ ਹੋਣ ਤਾਂ ਕਰਨ ਵਾਲੇ ਨੂੰ ਵੀ ਸੌਖਾ ਹੋਵੇ। ਹਾਲੇਲੂਇਆ। ਜਿਹੜੀਆਂ ਹਜੇ ਹੋਰਾਂ ਚਰਚਾਂ 'ਚ ਬੱਕਰੀਆਂ ਹੀ ਬੜੀਆਂ ਫਿਰਦੀਆਂ ਲੱਗਦੀਆਂ। ਹਾਲੇਲੂਇਆ। ਕਹਿੰਦਾ ਤਦ ਪਾਤਸ਼ਾਹ ਉਹਨਾਂ ਨੂੰ ਜਿਹੜੇ ਉਹਦੇ ਸੱਜੇ ਪਾਸੇ ਹੋਣ ਆਖੇਗਾ, ਹੇ ਮੇਰੇ ਪਿਤਾ ਦੇ ਮੁਬਾਰਕ ਲੋਕੋ, ਆਓ, ਜਿਹੜਾ ਰਾਜ ਸੰਸਾਰ ਦੇ ਮੁੱਢੋਂ ਤੁਹਾਡੇ ਲਈ ਤਿਆਰ ਕੀਤਾ ਹੋਇਆ ਹੈ, ਉਹਦੇ ਵਾਰਸ ਹੋਵੋ। ਹਾਲੇਲੂਇਆ। ਕੀ ਕਹੂਗਾ? ਹੇ ਮੇਰੇ ਪਿਤਾ ਦੇ ਮੁਬਾਰਕ ਲੋਕੋ, ਕਿਹਨਾਂ ਨੂੰ ਕਹੂਗਾ? ਜਿਹੜੇ ਸੱਜੇ ਪਾਸੇ ਹੋਣਗੇ। ਹਾਲੇਲੂਇਆ। ਕਹਿਣਗੇ, ਹੇ ਮੇਰੇ ਪਿਤਾ ਦੇ ਮੁਬਾਰਕ ਲੋਕੋ, ਆਓ, ਜਿਹੜਾ ਰਾਜ ਸੰਸਾਰ ਦੇ ਮੁੱਢੋਂ ਤੁਹਾਡੇ ਲਈ ਤਿਆਰ ਕੀਤਾ, ਉਹਦੇ ਵਾਰਸ ਹੋਵੋ। ਕਹਿੰਦਾ, ਕਿਉਂ ਜੋ ਮੈਂ ਭੁੱਖਾ ਸਾਂ, ਤੁਸਾਂ ਮੈਨੂੰ ਖਾਣ ਨੂੰ ਦਿੱਤਾ, ਮੈਂ ਤਿਹਾਇਆ ਸਾਂ, ਤੁਸਾਂ ਮੈਨੂੰ ਪਿਆਇਆ, ਮੈਂ ਪਰਦੇਸੀ ਸਾਂ, ਤੁਸਾਂ ਮੈਨੂੰ ਆਪਣੇ ਘਰ ਉਤਾਰਿਆ। ਹਾਲੇਲੂਇਆ। ਪ੍ਰਭੂ ਪਰਮੇਸ਼ਰ ਨੂੰ ਕਿਹਨੇ ਦੇਖਿਆ ਵਾ? ਦੇਖਿਆ ਕਿਸੇ ਨੇ? ਜੇ ਆਪਣੇ ਘਰੇ ਕੋਈ ਆਊਗਾ, ਕੀ ਪਤਾ ਲੱਗਦਾ ਪਰਮੇਸ਼ਰ ਕਿਹਦੇ 'ਚ ਆ ਜਾਵੇ। ਹਾਲੇਲੂਇਆ। ਇਹ ਨਹੀਂ ਗਾ ਵੀ ਉਹ ਬਾਹਲੇ ਵਧੀਆ ਕੱਪੜੇ, ਗਰੀਬਾਂ 'ਚ ਵੀ ਆ ਸਕਦਾ, ਮਾੜਾ ਮੋਟਾ ਮੰਗਤਾ ਆ ਜਾਊਗਾ, ਉਹਦੇ 'ਚ ਵੀ ਆ ਸਕਦਾ। ਹਾਲੇਲੂਇਆ। ਆਪਾਂ ਉਹ ਕਹਿੰਦੇ ਜੇ ਤੁਹਾਡੇ ਘਰੇ ਕੋਈ ਵੀ ਆਉਂਦਾ ਵਾ, ਉਹਨੂੰ ਮੱਥੇ ਵੱਟ ਨਹੀਂ ਪਾਉਣਾ, ਉਹਦੀ ਪ੍ਰਾਹੁਣਚਾਰੀ ਕਰਨੀ, ਉਹਨੂੰ ਪੈਸਾ ਨਾ ਦਿਓ, ਰੋਟੀ ਤਾਂ ਰੱਜ ਕੇ ਖਵਾ ਸਕਦੇ ਆ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਕਹਿੰਦੇ ਸਵਰਗਦੂਤਾਂ ਨੂੰ ਆਪਾਂ ਕਹਿੰਦੇ ਆ, ਜਦੋਂ ਕਿਸੇ ਦੇ ਘਰੇ ਜਾਈਦਾ ਵਾ, ਜੇ ਆਪਾਂ ਕੀ ਹੁੰਦਾ ਵਾ ਉੱਥੇ ਕੀ ਲਿਖਿਆ, ਜੇ ਕਹਿੰਦਾ ਇੱਕ ਠੰਡੇ ਪਾਣੀ ਦਾ ਕਟੋਰਾ ਵੀ ਦੇ ਦਿਓਗੇ, ਉਹ ਪਰਮੇਸ਼ਰ ਕਹਿੰਦਾ ਮੇਰੇ ਕੋਲ ਹੀ ਪਹੁੰਚ ਜਾਣਾ ਮੈਂ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਪਰਮੇਸ਼ਰ ਕੋਈ ਕਿਹਦੇ 'ਚ ਵੀ ਵਸ ਸਕਦਾ, ਕਿਹਦੇ 'ਚ ਵੀ ਉਹ ਆ ਸਕਦਾ। ਹਾਲੇਲੂਇਆ। ਇੱਥੇ ਹਜੇ ਤਾਂ ਮੈਨੂੰ ਤਾਂ ਪਤਾ ਨਹੀਂ, ਹੁਣ ਤਾਂ ਮੈਂ ਕਿਸੇ ਦੇ ਜਾਂਦੀ ਨਹੀਂ ਕਿ ਭੋਗਾਂ ਭਾਗਾਂ 'ਤੇ ਜਾਣਾ ਕਿਸੇ ਦੇ, ਉੱਥੇ ਕੀ ਕਰਨਾ, ਪਹਿਲਾਂ ਰਿਸ਼ਤੇਦਾਰਾਂ ਨੂੰ ਰੋਟੀ ਖਵਾਉਣੀ, ਸਾਡੇ ਉਹ ਨਾ ਗੁੱਸੇ ਹੋ ਜਾਣ, ਫਿਰ ਤਕੜਿਆਂ ਨੂੰ ਖਵਾਉਣੀ, ਸਾਡੇ ਉਹ ਨਾ, ਫਿਰ ਜਿਹੜੇ ਮਾੜੇ ਮੋਟੇ ਹੁੰਦੇ ਸੀ ਉਹਨਾਂ ਨੂੰ ਕਹਿਣਾ ਲਾਈਨ 'ਚ ਲੱਗ ਕੇ ਬਹਿ ਜਾਓ। ਹਾਲੇਲੂਇਆ। ਤੁਹਾਨੂੰ ਬਾਅਦ 'ਚ ਬਚੀ ਖੁਸ਼ੀ ਦੇਵਾਂਗੇ, ਕਿਉਂਕਿ ਰਿਸ਼ਤੇਦਾਰ ਨਾ ਗੁੱਸੇ ਹੋ ਜਾਣ, ਉਹ ਤਾਂ ਘਰੋਂ ਵੀ ਖਾ ਕੇ ਆਉਂਦੇ ਆ। ਹਾਲੇਲੂਇਆ। ਜੇ ਪਹਿਲਾਂ ਸਭ ਤੋਂ ਸਥਾਨ ਉਹਨਾਂ ਨੂੰ ਜਿਹੜੇ ਘਰੋਂ ਵੀ ਵਿਚਾਰੇ ਭੁੱਖੇ ਆ, ਘਰੋਂ ਵੀ ਗਰੀਬ ਆ, ਉਹਨਾਂ ਨੂੰ ਖਵਾਈ ਜਾਵੇ ਤੇ ਕਿੰਨੀ ਖੁਸ਼ੀ ਹੋਵੇ। ਹਾਲੇਲੂਇਆ। ਉਹਨਾਂ ਨੂੰ ਤਾਂ ਰਹਿੰਦ ਖੂੰਹਦ ਖਵਾਉਂਦੇ ਆ ਤੇ ਇਹ ਨਹੀਂ ਪਤਾ ਪਰਮੇਸ਼ਰ ਉਹਨਾਂ 'ਚ ਹੀ ਬੈਠਾ ਹੋਵੇ। ਹਾਲੇਲੂਇਆ।